ਕਿਉਂ ਛਿੱਤਰ ਖਾਂਦੇ ਆ? ਮੈਂ ਤੁਹਾਨੂੰ ਦੱਸਣ ਲਈ ਪਹਿਲਾਂ ਖੜਾ ਹੋਇਆ ਕਿ ਜੋ ਸਾਡੇ ਸੂਝਵਾਨ, ਐਕਸਪੀਰੀਅੰਸ ਯੋਧੇ ਬੈਠੇ ਨੇ ਸਟੇਜ ਤੇ, ਚਾਹੇ ਉਹ ਕਿਸਾਨ ਜਥੇਬੰਦੀਆਂ ਦੇ ਹੋਣ, ਡੱਲੇਵਾਲ ਸਾਹਿਬ, ਪੰਨੂ ਸਾਹਿਬ, ਖੋਸਾ ਸਾਹਿਬ, ਜਾਂ ਸਾਡੇ ਪੰਥ ਨਾਲ ਰਿਲੇਟਡ, ਚਾਹੇ ਬਾਪੂ ਤਰਸੇਮ ਸਿੰਘ ਜੀ ਹੋਣ, ਖਾਰਾ ਸਾਹਿਬ, ਲੱਖਾ, ਭਾਈ ਵਡਾਲਾ ਜੀ ਜਾਂ ਜਿੰਨੇ ਵੀ ਹੋਰ ਸਾਰੇ ਸੱਜਣ ਸਾਡੇ, ਤੇ ਨਾਲ ਨਾਲ ਲੀਗਲ ਐਕਸਪਰਟ। ਆਪਾਂ ਕੁਛ ਅੱਜ ਦੀ ਰੈਲੀ ਚੋਂ ਕੱਢਣਾ ਕੀ ਹੈ, ਪ੍ਰੋਬਲਮ ਕੀ ਹੈ ਕਿ ਅਸੀਂ ਨਾਰੇ ਲਾਉਣੇ ਆ, ਆਪ ਦਾ ਇਕੱਠ ਵਿਖਾਉਣੇ ਆ ਤੇ ਫੇਰ ਕਹਿੰਦੇ ਆ ਸਾਡੀ ਵਾਰੀ ਆਊਗੀ, ਅਸੀਂ ਬੜੀ ਇਨਕਲਾਬ ਲਿਆ ਦਿਆਂਗੇ, ਹੁਣ ਸਾਨੂੰ ਵੋਟ ਪਾ ਦਿਓ। ਇਹਨੇ ਸੱਤਿਆਨਾਸ਼ ਕੀਤਾ ਹੈ ਸਾਡਾ। ਆਪਾਂ ਨੂੰ ਖੜਨਾ ਨਹੀਂ ਆਉਂਦਾ, ਸੁਣਨਾ ਨਹੀਂ ਆਉਂਦਾ ਤੇ ਫਿਰ ਲੜਨਾ ਨਹੀਂ ਆਉਂਦਾ। ਮੈਂ ਤੁਹਾਡੇ ਸਾਹਮਣੇ ਸਟੇਜ ਤੇ ਪਿੱਛੇ ਕਿਉਂ ਕਿਹਾ ਕਿ ਯਾਰ ਜੇ ਆਪਾਂ ਇੱਥੇ ਨਹੀਂ ਖੜ ਸਕਦੇ, ਇੱਥੇ ਬਹਿ ਨਹੀਂ ਸਕਦੇ, ਤਾਂ ਭਗਵੰਤ ਮਾਨ ਤੋਂ ਕੀ ਉਮੀਦ ਕਰਦੇ ਆ? ਆ ਹੁਣੇ ਇੱਕ ਬੀਬੀ ਨੇ ਕਿਹਾ ਕਿ ਉਹਨੇ ਵਿਆਹ ਕਰਾ ਲਿਆ। ਉਹ ਮੈਂ ਨਾ 20 ਵਿਆਹ ਕਰਾ ਲਏ, ਪੰਜਾਬ ਲਈ ਤਾਂ ਕੁਝ ਕਰ ਲਏ।
ਕਿੱਥੋਂ ਉਹ ਸ਼ੁਰੂ ਕਰਾਂ ਯਾਰ? ਚਲੋ, ਗੁਰੂ ਗੋਬਿੰਦ ਸਿੰਘ ਦੇ ਵਾਕ ਨੇ, ਕਹਿੰਦਾ, ਜਿਨ ਤਿਨ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ। ਸਿਰ ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਉਹ ਲਿਖਿਆ ਪੰਜਾਬ ਜਬਰ ਦੇ ਵਿਰੁੱਧ, ਪੁਲਸੀਆ ਜਬਰ ਦੇ ਵਿਰੁੱਧ। ਘੱਟੋ ਘੱਟ 8-9 ਬੁਲਾਰੇ, 10 ਬੁਲਾਰੇ ਮੈਂ ਸੁਣ ਲਏ। ਆਪਾਂ ਇਕੱਠੇ ਕਿਸ ਲਈ ਹੋਏ ਆ?
ਬੰਦਾ ਟੌਰਚਰ ਕਰਦੇ, ਤੁਸੀਂ ਉਹਨੂੰ ਪ੍ਰਮੋਸ਼ਨ ਕਰ ਦਿੰਦੇ ਹੋ ਲਵਪ੍ਰੀਤ ਸਿੰਘ ਵਰਗੇ ਬੰਦਿਆਂ ਦੀ, ਤਾਂ ਤੁਸੀਂ ਅਕਾਊਂਟੇਬਲ ਰਿਸਪੌਂਸਿਬਿਲਟੀ ਕਿਹਦੀ ਹੈ? ਨਸ਼ਾ ਆਉਂਦਾ ਕਿੱਥੋਂ ਹੈ? ਜੇ ਵਿਕਦਾ ਤਾਂ ਹੀ ਤਾਂ ਇਹ ਲੋਕ ਕਰਦੇ ਆ ਨਾ ਇਸ ਚੀਜ਼ ਨੂੰ ਨਸ਼ਾ। ਜਿਹੜੇ ਡਰੱਗ ਪੈਡਲਰਸ ਹੈ, ਅੱਜ ਵੀ ਉਹ ਪੂਰੀ ਦਿਨ ਦੁਗਣਾ ਰਾਤ ਚੌਗੁਣੀ ਨਾਲ ਨਸ਼ਾ ਵੇਚ ਰਹੇ ਹੈ, ਇੱਕ ਆਮ ਇਨਸਾਨ ਨੂੰ ਟਰੈਪ ਕਰ ਰਹੇ ਹੈ, ਤਾਂ ਇੱਕ ਆਮ ਇਨਸਾਨ ਮਾਰਿਆ ਜਾ ਰਿਹਾ, ਇੱਕ ਬੇਕਸੂਰ ਮਾਰਿਆ ਜਾ ਰਿਹਾ ਹੈ। ਬਹੁਤ ਗਲਤ ਹੈ ਇਹ ਚੀਜ਼। ਸੋ ਇਸ ਚੀਜ਼ ਦਾ ਅੱਜ ਮੈਂ ਇੱਥੇ ਅੰਤ ਲਾਉਣ ਆਈ ਹਾਂ, ਮੈਂ ਅੰਤ ਲਾਉਣ ਆਈ ਹਾਂ। ਤੁਹਾਨੂੰ ਸਾਰੇ, ਆਪਾਂ ਸਾਰੇ ਮਿਲ ਕੇ ਇਸ ਚੀਜ਼ ਨੂੰ ਅੰਤ ਕਰੀਏ ਕਿ ਅੱਜ ਜਿਸ ਕੰਡੀਸ਼ਨ 'ਚ ਮੈਂ ਖੜੀ ਹਾਂ, ਮੈਂ ਨਹੀਂ ਚਾਹੁੰਦੀ ਕਿ ਕੋਈ ਹੋਰ ਇੱਕ ਨੈਂਸੀ ਹੋਰ ਖੜੀ ਹੋਵੇ ਤੇ ਇੱਕ ਹੋਰ ਕੋਈ ਕਰਮਵੀਰ ਖੜਾ ਹੋਵੇ ਤੇ ਉਹਨੂੰ ਲੜਨਾ ਪਵੇ। ਅੱਜ ਇਸ ਚੀਜ਼ ਦਾ ਅੰਤ ਆਪਾਂ ਇੱਥੇ ਕਰਕੇ ਜਾਵਾਂਗੇ। ਜਿਵੇਂ ਸਰ ਨੇ ਕਿਹਾ, ਇੱਕ ਲਾਅ ਦਾ ਫਾਰਮੇਸ਼ਨ ਹੋਣੀ ਚਾਹੀਦੀ ਹੈ ਕਿ ਜੋ ਅੱਜ ਆਮ ਆਦਮੀ ਅਸੀਂ ਫੇਸ ਕਰ ਰਹੇ ਹਾਂ, ਅਸੀਂ ਕਿਉਂ ਫੇਸ ਕਰੀਏ? ਅਸੀਂ ਜ਼ਰੂਰ ਬੋਲਾਂਗੇ ਇਸ ਚੀਜ਼ ਨੂੰ ਲੈ ਕੇ ਕਿ ਆਮ ਆਦਮੀ ਇਸ ਚੀਜ਼ ਦਾ ਜ਼ਬਰ ਦਾ ਨਿਸ਼ਾਨਾ ਉਹ ਨਾ ਬਣੇ। ਤਾਂ ਮੈਂ ਐਟ ਲਾਸਟ ਆਹੀ ਕਹਿਣਾ ਚਾਹੁੰਦੀ ਹਾਂ, ਇਸ ਆਪਣੀ ਰੈਲੀ ਦਾ ਨਾਮ ਹੈ ਪੰਜਾਬ ਦਾ ਜ਼ਬਰ। ਮੈਂ ਕਹੂੰਗੀ ਪੰਜਾਬ ਦਾ ਜ਼ਬਰ, ਅੱਜ ਆਮ ਆਦਮੀ ਲਊਗਾ ਉਹਨਾਂ ਦੀ ਖਬਰ। ਇਹਨਾਂ ਦੀ ਮੈਂ ਆਹੀ ਚੀਜ਼ ਐਂਡ ਕਰੂੰਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਜਨ ਸਟਾਰਟ ਹੋਣਾ, ਜੇ 2-3 ਮਿੰਟ ਲੱਗ ਜਾਣਗੇ ਤਾਂ ਕੋਈ ਦਿੱਕਤ ਨਹੀਂ। ਪਹਿਲੇ ਇੱਥੇ ਵੇਖ ਲਓ, ਕਿਤੇ ਕੁਲਤਾਰ ਸਿੰਘ ਸੰਧਵਾਂ ਨਾ ਬੈਠਾ ਹੋਵੇ, ਉਹਨੂੰ ਮਾਈਕ ਬੰਦ ਕਰਨ ਦੀ ਬੜੀ ਆਦਤ ਆ। ਦੂਜੇ ਜਿਹੜੇ ਸਾਡੇ ਭਰਾ ਆਸੇ ਪਾਸੇ ਫਿਰਦੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਭਾਈ ਕੋਲੇ ਆ ਕੇ ਬੈਠ ਜਾਓ। ਸਾਰੇ ਸੱਜਣਾਂ ਨੇ ਇਹ ਗੱਲ ਕਹੀ ਆ ਕਿ ਕੋਈ ਪੁਲਿਸ ਦੇ ਖਿਲਾਫ ਨਹੀਂ ਬੋਲਦਾ, ਪੁਲਿਸ ਆਹ ਨਹੀਂ ਕਰਦੀ, ਪੁਲਿਸ ਉਹ ਨਹੀਂ ਕਰਦੀ। ਰਾਜੇ ਮਹਾਰਾਜਿਆਂ ਤੋਂ ਗੁਲਾਮੀ ਚੱਲਦੀ ਆ ਰਹੀ ਹੈ, ਅੱਜ ਵੀ ਗੁਲਾਮੀ ਚ, ਅੰਗਰੇਜ਼ਾਂ ਦੀ ਗੁਲਾਮੀ ਚ ਸੀਗੇ ਤੇ ਅੱਜ ਇਹ ਮੰਤਰੀਆਂ ਦੀ ਗੁਲਾਮੀ ਫਿਰਦੇ ਆ। ਸਭ ਤੋਂ ਵੱਡਾ ਸਾਡਾ ਗੁਲਾਮ ਆ ਭਗਵੰਤ ਮਾਨ, ਜਿਹੜਾ ਗਿੱਧਿਆਂ ਤੇ ਨੱਚਦਾ ਸੀ, ਉਹ ਅੱਜ ਵੀ ਨੱਚਦਾ ਫਿਰਦਾ। ਕੱਲ੍ਹ।
ਸਤਿਕਾਰਯੋਗ ਲੀਡਰ ਸਾਹਿਬਾਨ, ਪੰਡਾਲ ਦੇ ਵਿੱਚ ਮੇਰੀਆਂ ਬਹੁਤ ਹੀ ਸਤਿਕਾਰਯੋਗ ਭੈਣਾਂ, ਬੱਚੀਆਂ, ਨੌਜਵਾਨੋਂ ਤੇ ਬਜ਼ੁਰਗੋ, ਸਭ ਤੋਂ ਪਹਿਲਾਂ ਪਿਤਾ ਤੇ ਪੁੱਤਰਾਂ ਦੇ ਦਾਨੀ ਦਾ ਬੁਲੰਦ ਕੀਤਾ ਹੋਇਆ ਨਾਅਰਾ ਬੁਲਾਓ ਗੱਜ ਵੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਇਸ ਬਰਨਾਲਾ ਜ਼ਿਲ੍ਹੇ ਦੇ ਤਪਾ ਮੰਡੀ ਦੇ ਵਿੱਚ ਜੋ ਇਕੱਤਰ ਹੋਏ ਆ, ਇਹਦਾ ਕਾਰਨ ਕਿ ਲੱਖੇ ਸਿਧਾਣੇ ਦੇ ਉੱਤੇ ਜੋ ਪਰਚਾ ਹੋਇਆ, ਉਹ ਤੁਹਾਨੂੰ ਸਭ ਨੂੰ ਪਤਾ, ਮੈਂ ਜ਼ਿਆਦਾ ਡਿਟੇਲ 'ਚ ਨਹੀਂ ਜਾਣਾ, ਗੱਲ ਹੋਰ ਕਰਨੀ ਹੈ। ਔਰ ਇਹ ਪਰਚਾ ਕਿਉਂ ਕੀਤਾ, ਕਿਸ ਤਰ੍ਹਾਂ ਕੀਤਾ ਜਾ ਰਿਹਾ, ਔਰ ਇਹ ਇਕੱਲਾ ਨਹੀਂ, ਸਰਬਜੀਤ ਸਿੰਘ ਜੋ ਕਿ ਪਿੰਡ ਮਾਛੀਕੇ ਜ਼ਿਲ੍ਹਾ ਮੋਗੇ ਤੋਂ, ਉਹ ਬੈਠਾ ਸੀ ਹਜੂਰ ਸਾਹਿਬ ਤੇ ਮੋਗੇ ਦੀ ਪੁਲਿਸ ਉਹਦੇ ਤੇ ਪਰਚਾ ਕਰਕੇ ਤੇ ਆ 4 ਤਰੀਕ ਨੂੰ ਉਹਦਾ ਚਲਾਨ ਟੂ ਕਰ ਲਿਆ। ਐਸਐਸਪੀ ਮੋਗਾ ਸੁਣ ਲੈ, ਐਸਐਸਪੀ ਸਾਹਿਬ, ਤੁਸੀਂ ਇਹ ਦੱਸੋ, ਤੁਹਾਡੇ ਕੋਲੇ ਦਰਖਾਸਤਾਂ ਗਈਆਂ, ਉਹ ਕੀ ਕੀਤਾ ਉਹਨਾਂ ਦਾ? ਕੀ ਉਹ ਸਰਬਜੀਤ ਇਹ ਉਸ ਮੌਕੇ ਤੇ ਲੜਾਈ 'ਚ ਸੀ? ਉਹ ਕੁਝ ਤੇ ਸ਼ਰਮ ਕਰੋ, ਕਿਸ ਤਰ੍ਹਾਂ ਦੇ ਪਰਚੇ ਕਰ ਰਹੇ ਹੋ, ਕਿਵੇਂ ਝੂਠੇ ਪੁਲਿਸ ਮੁਕਾਬਲੇ? ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਬਹੁਤ ਕੁਝ ਬੋਲਿਆ, ਸੋ ਬਾਅਦ ਚ ਵੀ ਬੋਲਣਾ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਅੱਜ ਪੰਜਾਬ ਦੇ ਵਿੱਚ ਕੀ ਕੁਝ ਹੋ ਰਿਹਾ ਇਹ ਆਪਾਂ ਤੋਂ ਸਾਰੇ ਭਲੀ ਭਾਂਤ ਜਾਣੂ ਆ, ਪਰ ਪੰਜਾਬ ਵਾਲਿਓ, ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਕਿ ਅੱਜ ਦੱਖਣੀ ਭਾਰਤ ਦੇ ਵਿੱਚ ਤੁਹਾਨੂੰ ਲੋਕ ਸਲੂਟ ਕਰਦੇ ਨੇ। ਅਸੀਂ ਹੁਣੀ ਮੈਂ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਹੋਰ ਸਾਥੀਆਂ ਸਮੇਤ ਅਸੀਂ ਕਰਨਾਟਕਾ ਤੇ ਤਾਮਿਲ 'ਚ ਜਾ ਕੇ ਆਏ ਹਾਂ। ਉਹਨਾਂ ਲੋਕਾਂ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਜਿਸ ਤਰ੍ਹਾਂ ਮਾਣ ਤੇ ਸਤਿਕਾਰ ਕੀਤਾ।
ਭਗਵੰਤ ਮਾਨ ਮੋਦੀ ਨਾਲ ਰਲ ਗਿਆ, ਮੋਦੀ ਨਾਲ ਰਲ ਕੇ ਹੁਣ ਆਪਣੀਆਂ ਜ਼ਮੀਨਾਂ ਖੋਹਣ ਤੇ ਤੁਲਿਆ ਵਾ। ਦੇਖੋ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਲੁਧਿਆਣੇ ਦੇ ਵਿੱਚ ਕੀ ਕੁਛ ਕਰਾ ਰਿਹਾ ਹੈ। ਹਰ ਇੱਕ ਪਿੰਡਾਂ, ਹਰ ਇੱਕ ਸ਼ਹਿਰਾਂ ਦੇ ਵਿੱਚ ਜ਼ਮੀਨਾਂ ਦੇ ਨਕਸ਼ੇ ਬਣਾ ਤੇ ਤੇ ਜ਼ਮੀਨਾਂ ਬੜੇ ਟੇਢੇ ਮੇਢੇ ਢੰਗ ਨਾਲ ਆਪਾਂ ਤੋਂ ਖੋਹ ਰਿਹਾ ਹੈ। ਦੇਖੋ ਭਰਾਵੋ, ਆਪਣੇ ਆਗੂ ਆਪਾਂ ਨੂੰ ਪਹਿਲਾਂ ਤੋਂ ਦੱਸ ਰਹੇ ਸੀ ਵੀ ਅੱਗੇ ਤਾਂ ਆਪਾਂ ਨੂੰ ਜ਼ਮੀਨਾਂ ਦੇ ਪੈਸੇ ਦਿੰਦੇ ਸੀ, ਭਾਰਤ ਮਾਲਾ ਰੋਡ ਕੱਢੇ ਤੇ ਇਹਨੇ ਪੈਸੇ ਦਿੱਤੇ, ਤੇ ਹੁਣ ਆਪਾਂ ਤੋਂ ਜ਼ਮੀਨਾਂ ਖੋਹਣਗੇ ਤੇ ਇਹਨੇ ਆਪਾਂ ਨੂੰ ਪੈਸੇ ਵੀ ਨਹੀਂ ਦੇਣੇ।
ਮੈਸੇਜ ਸਾਰੇ ਡੀਸੀਆਂ ਨੂੰ ਉਹਨੇ ਭੇਜਿਆ ਸੀ।
ਪੁਲਿਸ ਦਾ ਜ਼ਬਰ, ਸਰਕਾਰ ਦਾ ਜ਼ਬਰ ਇੱਕ ਟੈਰਰ ਹੈ, ਇੱਕ ਸਰਕਾਰੀ ਅੱਤਵਾਦ ਇਹਨੂੰ ਕਹਿ ਸਕਦੇ ਹਾਂ ਵੀ ਜਿਵੇਂ ਸਾਡੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਜਾ ਰਿਹਾ, ਸਾਡੇ ਮੁੰਡਿਆਂ ਦੇ ਲੱਤਾਂ ਬਾਹਾਂ 'ਚ ਗੋਲੀਆਂ ਮਾਰੀਆਂ ਜਾ ਰਹੀਆਂ।
ਤਾਂ ਇੱਕ ਗੁੜਗਾਂਵ ਦਾ ਸਰਦਾਰ ਡੀਸੀ ਸੀ ਜੋ ਡਰ ਗਿਆ, ਇੱਕ ਸਰਦਾਰ ਕਪੂਰ ਸਿੰਘ ਸੀ ਜਿਹਨੇ ਸਭ ਤੋਂ ਪਹਿਲਾਂ ਜਿਹੜਾ ਸੀਕਰਟ ਮੈਸੇਜ ਆਇਆ ਸੀ ਆਪਦੀ ਕੌਮ ਨੂੰ ਪਹੁੰਚਾਇਆ ਕਿ ਤੁਹਾਨੂੰ ਜਰਾਇਮ ਪੇਸ਼ਾ ਕੌਮ ਕਹਿੰਦੀ ਹੈ ਦਿੱਲੀ।
ਇਹਦੇ ਖਿਲਾਫ ਅਸੀਂ ਅੱਜ ਲੋਕਾਂ ਨੂੰ ਸੱਦਾ ਦਿੱਤਾ ਸੀ ਵੀ ਉੱਠੋ ਲੋਕੋ, ਨਹੀਂ ਜਿਹਨੂੰ ਮਰਜ਼ੀ ਇਹ ਗੈਂਗਸਟਰ ਕਹੇ ਗੋਲੀ ਮਾਰ ਦਿਓ।
ਤਾਂ 1949 ਦੇ ਵਿੱਚ ਸਰਦਾਰ ਕਪੂਰ ਸਿੰਘ ਨੂੰ ਉਹਦੇ ਅਹੁਦੇ ਤੋਂ ਹਟਾ ਦਿੱਤਾ ਗਿਆ।
ਜੇ ਕੋਈ ਗੁਨਾਹ ਕਰਦਾ, ਕਿਸੇ ਨੇ ਜੁਰਮ ਕੀਤਾ, ਉਹਦੇ ਲਈ ਕਾਨੂੰਨ ਹੈ, ਅਦਾਲਤਾਂ ਨੇ, ਜੱਜ ਹੈ, ਉਹਦੇ ਮੁਤਾਬਕ ਸਜ਼ਾ ਹੋਣੀ ਚਾਹੀਦੀ।
ਬੜੀ ਸੋਚ ਵਾਲੀ ਗੱਲ ਹੈ, 80 ਸਾਲ ਦੇ ਵਿੱਚ ਇੱਕ ਹੀ ਅਫਸਰ ਹੋਇਆ ਪੰਜਾਬ ਦਾ ਜਿਹੜਾ ਆਪਦੀ ਕੌਮ ਦੇ ਲਈ ਜਿਹਨੇ ਆਪਦਾ ਅਹੁਦਾ ਹੀ ਤਿਆਗ ਦਿੱਤਾ।
ਪੁਲਿਸ ਨੂੰ ਕਿਹਨੇ ਅਧਿਕਾਰ ਦਿੱਤਾ? ਜਾਂ ਫਿਰ ਤੁਸੀਂ ਅਦਾਲਤਾਂ ਬੰਦ ਕਰ ਦਿਓ ਜੇ ਪੁਲਿਸ ਨੇ ਐਂ ਬੰਦੇ ਮਾਰਨੇ ਆ ਤਾਂ।
ਇੱਕ ਅੱਜ ਦੇ ਅਫਸਰ ਨੇ ਕਿ ਮੈਂ ਇੱਕ ਮੁੰਡਾ ਮਾਰਾਂਗਾ ਇੱਕ ਸਟਾਰ, ਦੋ ਮੁੰਡੇ ਮਾਰਾਂਗਾ ਦੋ ਸਟਾਰ।
ਇਸ ਲਈ ਅਸੀਂ ਅੱਜ ਇਕੱਠੇ ਹੋਏ ਆ, ਲੋਕਾਂ ਨੂੰ ਅਪੀਲ ਹੈ ਕਿ ਯਾਰ ਇਹ ਮਸਲਾ ਇਕੱਲਾ ਜਵਾਨੀ ਨੂੰ ਮਾਰਨ ਦਾ ਨਹੀਂ, ਗੋਲੀਆਂ ਨਾਲ, ਚਿੱਟੇ ਨਾਲ ਜਵਾਨੀ ਮਾਰੀ ਜਾ ਰਹੀ ਹੈ, ਪਾਣੀਆਂ ਜ਼ਹਿਰਾਂ ਪਾ ਕੇ ਪੰਜਾਬ ਮਾਰਿਆ ਜਾ ਰਿਹਾ, ਤੁਹਾਡੀਆਂ ਜ਼ਮੀਨਾਂ ਲੈਂਡ ਪੂਲਿੰਗ ਨੀਤੀ ਤਹਿਤ ਦੱਬੀਆਂ ਜਾ ਰਹੀਆਂ ਲੱਖਾਂ ਏਕੜ ਪੰਜਾਬ ਦੇ ਵਿੱਚ, ਤੁਹਾਡੀ ਜਵਾਨੀ ਨੂੰ ਪ੍ਰਵਾਸ ਕਰਾਇਆ ਜਾ ਰਿਹਾ ਹੈ, ਪੰਜਾਬ ਦੀ ਡੈਮੋਗ੍ਰਾਫੀ ਜਿਹੜੀ ਬਦਲੀ ਜਾ ਰਹੀ ਹੈ, ਪੰਜਾਬ ਦੀਆਂ ਨੌਕਰੀਆਂ ਦੇ ਉੱਤੇ ਬਾਹਰਲੇ ਬੰਦੇ ਕਾਬਜ਼ ਹੋ ਰਹੇ ਨੇ।
ਦੇਖੋ ਸਾਡਾ ਕਿੰਨਾ ਫਰਕ ਪੈ ਗਿਆ ਸੋਚ ਦਾ। ਤਾਂ 1947 ਤੋਂ ਬਾਅਦ ਜੋ ਦਿੱਲੀ ਦੀ ਸੋਚ ਸੀ, ਦਿੱਲੀ ਦੀ ਸੋਚ ਸਿੱਖਾਂ ਦੇ ਪ੍ਰਤੀ, ਪੰਜਾਬ ਦੇ ਪ੍ਰਤੀ ਉਲਟ, ਤਾਂ ਕਿਸੇ ਨਾ ਕਿਸੇ ਬਹਾਨੇ ਚਾਹੇ ਕੋਈ ਮੁੱਖ ਮੰਤਰੀ ਬਣਿਆ, ਚਾਹੇ ਕੋਈ ਡੀਜੀਪੀ ਬਣਿਆ, ਚਾਹੇ ਕੋਈ ਕੈਬਨਿਟ ਮਿਨਿਸਟਰ ਬਣਿਆ, ਤਾਂ ਉਹਦੀ ਸੋਚ ਜੋ ਦਿੱਲੀ ਦੇ ਨਾਲ ਚੱਲੀ, ਜੋ ਅੱਜ ਤੱਕ ਦਿੱਲੀ ਦੇ ਨਾਲ ਹੀ ਸੋਚ ਚੱਲ ਰਹੀ ਹੈ।
ਅਸੀਂ ਕਹਿੰਦੇ ਹਾਂ ਵੀ ਜੇ ਉੱਤਰਾਖੰਡ ਦਾ ਕਾਨੂੰਨ ਹੈ, ਹਿਮਾਚਲ ਦਾ ਕਾਨੂੰਨ ਹੈ, ਰਾਜਸਥਾਨ ਦੇ ਕਾਨੂੰਨ ਨੇ, ਹੋਰਨਾਂ ਸੂਬਿਆਂ ਦੇ ਕਾਨੂੰਨ ਆ ਆਪਣੇ ਲੋਕਾਂ ਲਈ, ਤਾਂ ਪੰਜਾਬ 'ਚ ਕਿਉਂ ਨਾ ਕਾਨੂੰਨ ਬਣੇ ਵੀ ਇੱਥੋਂ ਦੀ ਜਿਹੜੀ ਐਗਰੀਕਲਚਰ ਲੈਂਡ ਆ, ਇੱਥੋਂ ਦੀਆਂ ਜਿਹੜੀਆਂ ਨੌਕਰੀਆਂ ਨੇ, ਉਹ ਪੰਜਾਬੀਆਂ ਲਈ ਰਾਖਵੀਆਂ ਹੋਣ?
ਹੁਣ ਫੇਕ ਐਨਕਾਊਂਟਰ ਹੋਏ ਪੰਜਾਬ ਦੇ ਅੰਦਰ, ਤਾਂ ਪੰਜਾਬ ਦੇ ਅੰਦਰ ਤਕਰੀਬਨ ਮੈਨੂੰ ਲੱਗਦਾ ਹੈ 1980 81 ਤੋਂ ਬਾਅਦ ਫੇਕ ਐਨਕਾਊਂਟਰ ਸ਼ੁਰੂ ਹੋ ਗਏ।
ਇਹ ਕਾਨੂੰਨ ਬਣਨਾ ਚਾਹੀਦਾ। ਨਹੀਂ ਤਾਂ ਤੁਸੀਂ ਦੇਖੋਗੇ ਵੀ ਜਿਸ ਤਰੀਕੇ ਨਾਲ ਸਾਡੀ ਸਥਿਤੀ ਬਦਲਦੀ ਤੁਰੀ ਜਾਂਦੀ ਹੈ, ਸਾਡੀ ਗਿਣਤੀ ਘਟ ਜਾਣੀ ਹੈ।
ਤਾਂ ਜਿਹੜਾ ਹੁਣ ਇੱਕ ਹਬੋਰ ਇੱਕ ਵਪਾਰੀ ਦਾ ਕਤਲ ਹੋਇਆ, ਜਿਹੜਾ ਬੜਾ ਮੰਦਭਾਗਾ, ਬਹੁਤ ਮਾੜੀ ਗੱਲ ਹੈ।
ਪੰਜਾਬ ਲਈ ਪੰਜਾਬੀਆਂ ਨੇ ਕੁਰਬਾਨੀਆਂ ਕੀਤੀਆਂ, 47 ਚ ਸੰਤਾਪ ਪੰਜਾਬੀਆਂ ਨੇ ਹੰਢਾਇਆ, ਤੇ ਅੱਜ ਉਸੇ ਪੰਜਾਬ ਦੇ ਵਿੱਚੋਂ ਪੰਜਾਬੀਆਂ ਨੂੰ ਧੱਕਿਆ ਜਾ ਰਿਹਾ।
ਪਰ ਮੈਂ ਇੱਕ ਪੁੱਛਣਾ ਸਰਕਾਰ ਨੂੰ ਚਾਹਣਾ ਕਿ ਤੁਹਾਨੂੰ ਐਕਸਟਰਾ ਪਾਵਰ ਦਿੱਤੀ ਹੈ, ਤੁਸੀਂ ਬਿਨਾਂ ਕੇਸ ਚੱਲੇ ਤੋਂ, ਬਿਨਾਂ ਟ੍ਰਾਇਲ ਤੋਂ ਤੁਸੀਂ ਇੱਕ ਮੁੰਡਿਆਂ ਦਾ ਫੇਕ ਐਨਕਾਊਂਟਰ ਕਰ ਰਹੇ ਹੋ।
ਤਾਂ ਇਹ ਰਾਜਾਂ ਦੇ ਅਧਿਕਾਰਾਂ ਦਾ ਵੀ ਬਹੁਤ ਵੱਡਾ ਡਾਕਾ ਹੈ, ਤੇ ਕਿਸੇ ਰਾਜ ਦੀ ਜਿਹੜੀ ਸੱਭਿਅਤਾ ਹੁੰਦੀ ਹੈ, ਵਿਰਾਸਤ ਹੁੰਦੀ ਹੈ, ਉਹ ਵੀ ਬਦਲ ਜਾਂਦੀ ਹੈ।
ਹੁਣ ਤੁਹਾਨੂੰ ਮੈਂ ਦੱਸਣਾ, ਮਾੜਾ ਜਿਹਾ ਧਿਆਨ ਨਾਲ ਸੁਣਿਆ ਜੇ, ਇਹ ਫਸਦੇ ਕਿਵੇਂ ਨੇ।
ਮਰਾਠੇ ਆਪਣੇ ਲਈ ਲੜ ਰਹੇ ਆ, ਗੁਜਰਾਤੀ ਆਪਣੀ ਬੋਲੀ, ਆਪਣੀ ਪਛਾਣ, ਆਪਣੀ ਸੱਭਿਅਤਾ ਲਈ ਲੜ ਰਹੇ ਆ, ਦੱਖਣੀ ਆਪਣੇ ਲਈ ਲੜ ਰਹੇ ਆ, ਬੰਗਾਲੀ ਆਪਣੇ ਲਈ ਲੜ ਰਹੇ ਆ, ਪਰ ਸਾਡੇ ਪੰਜਾਬੀ ਇਕੱਠੇ ਨਹੀਂ ਹੈਗੇ।
ਇਹਨਾਂ ਪੁਲਿਸ ਵਾਲਿਆਂ ਨੇ 2027 ਤੋਂ ਬਾਅਦ ਜਦੋਂ ਆਪਣੀ ਸਰਕਾਰ ਆਵੇਗੀ, ਇਹਨਾਂ ਨੂੰ ਬਹਿਬਲ ਕਲਾਂ ਵਾਂਗੂ ਖਿੱਚਾਂਗੇ ਆਪਾਂ। ਹੁਣ ਇਹਨਾਂ ਦਾ ਡੀਆਈਜੀ ਕਹਿੰਦਾ ਕਿ ਮੈਂ ਇੱਕ ਮਿਸਾਲੀ ਸਜ਼ਾ ਦੇਊਂਗਾ ਉਹਨਾਂ ਮੁਲਜ਼ਮਾਂ ਨੂੰ।
ਅਸੀਂ ਹਿੰਦੂ, ਸਿੱਖ, ਮੁਸਲਮਾਨ 'ਚ ਵੰਡੇ ਹੋਏ ਆ। ਸਾਨੂੰ ਪੰਜਾਬੀ ਹਿੰਦੂ ਨੂੰ, ਪੰਜਾਬੀ ਸਿੱਖ ਨੂੰ, ਪੰਜਾਬੀ ਮੁਸਲਮਾਨ ਨੂੰ ਇਕੱਠੇ ਹੋ ਕੇ ਪੰਜਾਬੀਅਤ ਲਈ ਲੜਦੇ।
ਦੇਖੋ, ਪਰਚਾ ਦਰਜ ਹੋ ਗਿਆ, ਮੁਲਜ਼ਮ ਫੜੇ ਨਹੀਂ,
ਡੀਆਈਜੀ ਨੇ ਪਹਿਲਾਂ ਕਲੀਅਰ ਕਰਤਾ ਹੈ ਕਿ ਮੈਂ ਮਿਸਾਲੀ ਸਜ਼ਾ ਦੇਊਂ।
ਇਹ ਸਰਕਾਰ ਕਹਿੰਦੀ ਹੈ ਵੀ ਅਸੀਂ ਕੋਈ ਧੱਕਾ ਨਹੀਂ ਕਰਦੇ, ਕਿਸਾਨ ਜਿਹੜਾ ਮਰਜ਼ੀ ਨਾਲ ਆਪਦੀ ਜ਼ਮੀਨ ਦੇ ਸਕਦਾ ਹੈ, ਉਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਤਾਂ ਇੱਕ ਦਿੱਲੀ ਦੇ ਕਹਿਣ ਤੇ ਉਹਨਾਂ ਲੋਕਾਂ ਨੂੰ ਖੁਸ਼ ਕਰਨ ਲਈ ਪੁਲਿਸ ਕੀ ਕਰਦੀ ਹੈ?
ਤੁਹਾਨੂੰ ਇੱਕ ਉਦਾਹਰਨ ਦਿੰਦਾ, ਪਿੰਡ ਵਾਲਿਓ ਸਮਰਾਲੇ ਦੇ ਕੋਲੇ, ਉੱਥੇ ਐਸਡੀਐਮ ਆ ਕੇ ਪਿੰਡ ਨੂੰ ਇਹ ਕਹਿੰਦਾ ਵੀ 250 ਏਕੜ ਜ਼ਮੀਨ ਐਕਵਾਇਰ ਕਰਨੀ ਹੈ।
ਹੁਣ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਕਿ ਪੰਜਾਬ 'ਚ 1 ਜੁਲਾਈ 2024 ਤੋਂ ਇੱਕ ਨਵਾਂ ਕਾਨੂੰਨ ਆਇਆ ਸੀ।
ਉਹ ਕਹਿੰਦੇ ਅਸੀਂ ਜ਼ਮੀਨ ਨਹੀਂ ਦੇਣੀ। ਉਹ ਕਹਿੰਦੇ ਗਲਾਡਾ ਦੀ ਚਿੱਠੀ ਆ ਸਾਡੇ ਕੋਲ, ਪੜ੍ਹ ਲਓ, ਕਿਤੇ ਨਹੀਂ ਲਿਖਿਆ ਹੋਇਆ ਵੀ ਲੋਕਾਂ ਦੀ ਸਹਿਮਤੀ ਦੀ ਲੋੜ ਹੈ।
ਉਹ ਕਾਨੂੰਨ ਦੇ ਮੁਤਾਬਕ ਜਦੋਂ ਵੀ ਪੁਲਿਸ ਕਿਸੇ ਮੁਲਜ਼ਮ ਨੂੰ ਲੈ ਕੇ ਜਾਂਦੀ ਹੈ, ਉਥੋਂ ਕੋਈ ਵੈਪਨ ਰਿਕਵਰ ਕਰਦੀ ਹੈ ਜਾਂ ਕੋਈ ਉੱਥੋਂ ਕੋਈ ਚੀਜ਼ ਬਰਾਮਦ ਕਰਨੀ ਹੈ, ਤਾਂ ਵੀਡੀਓ ਬਣਾਉਣੀ ਬਹੁਤ ਜ਼ਰੂਰੀ ਹੈ।
ਜਦੋਂ ਲੋਕਾਂ ਨੇ ਸਵਾਲ ਕੀਤਾ ਨਾ ਤੇ ਮੁੱਖ ਮੰਤਰੀ ਕਹਿੰਦੇ ਆ ਕਿ ਲੋਕਾਂ ਦੀ ਸਹਿਮਤੀ ਤੋਂ ਬਿਨਾਂ ਜ਼ਮੀਨ ਨਹੀਂ ਲਵਾਂਗੇ, ਤਾਂ ਉਹ ਕਹਿੰਦੇ 2013 ਦੇ ਐਕਟ ਤਹਿਤ ਅਸੀਂ ਜ਼ਮੀਨ ਐਕਵਾਇਰ ਕਰ ਸਕਦੇ ਹਾਂ। ਸੋ ਇਹ ਜ਼ਬਰਦਸਤੀ ਦੇ ਉੱਤਰੇ ਹੋਏ ਉੱਥੇ ਜ਼ਮੀਨਾਂ ਦੀਆਂ ਰਜਿਸਟਰੀਆਂ ਤੇ ਰੋਕ ਲਾਤੀ।
ਕਾਨੂੰਨ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਮੈਂਡੇਟਰੀ ਹੈ, ਬੜਾ ਜ਼ਰੂਰੀ ਹੈ, ਅਗਰ ਤੁਸੀਂ ਵੀਡੀਓ ਨਹੀਂ ਬਣਾਉਂਦੇ ਤਾਂ ਜਿਹੜੀ ਰਿਕਵਰੀ ਹੋਈ ਉਹ ਫੇਕ ਸਮਝੀ ਜਾਊਗੀ।
ਉਹ ਜ਼ਮੀਨਾਂ ਦੇ ਤੁਸੀਂ ਲੋਨ ਨਹੀਂ ਲੈ ਸਕਦੇ, ਲਿਮਟ ਨਹੀਂ, ਉਹਦਾ ਬੰਨ੍ਹ ਤੇ ਲੋਕ ਮਜਬੂਰ ਹੋਏ ਲੋਕ ਜ਼ਮੀਨਾਂ ਦੇਣਗੇ। ਸੋ ਇਹ ਬਹੁਤ ਧੱਕਾ, ਇਹ ਵੀ ਜ਼ਬਰ ਆ, ਸਾਨੂੰ ਇਹਨਾਂ ਜ਼ਬਰਾਂ ਦੇ ਖਿਲਾਫ ਉੱਠਣਾ ਚਾਹੀਦਾ।
ਤਾਂ ਇੱਥੇ ਪਰਚਾ ਦਰਜ ਕੀ ਹੋਇਆ ਕਿ ਬਾਹਰੋਂ ਮੁੰਡੇ ਆਏ।